The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਤਿੰਨ ਸਤੰਬਰ ਵੀਹ ਸੌ ਪੱਚੀ ਦਿਨ ਬੁੱਧਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਭਾਦੋ ਮਹੀਨੇ ਦੀ ਉੱਨੀ ਤਰੀਕ ਹੈ ਜੀ। ਸੈਮਿਆਮੂ, ਕੈਰਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਹੁਣ ਐਡਮਿੰਟਨ 'ਚ ਆਪਣੀ ਤੀਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਆਰਜ਼ੀ ਕਾਮਿਆਂ ਦੀ, ਜਿਨ੍ਹਾਂ ਦੇ ਉੱਤੇ ਕੰਜ਼ਰਵੇਟਿਵ ਪਾਰਟੀ ਨੂੰ ਸਖਤ ਇਤਰਾਜ਼ ਆ। ਉਹ ਕਹਿੰਦੇ ਵੀ ਇਹ ਪ੍ਰੋਗਰਾਮ ਹੁਣ ਬੰਦ ਹੋਣਾ ਚਾਹੀਦਾ ਕਿਉਂਕਿ ਕੈਨੇਡੀਅਨ ਨੌਜਵਾਨ ਕਾਮਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਸਰੀ ਦੀ ਸਿਆਸਤ ਇੱਕ ਸਾਲ ਪਹਿਲਾਂ ਹੀ ਗਰਮਾਤੀ ਆ। ਮਿਊਨਿਸਪਲ ਚੋਣਾਂ ਹਾਲੇ ਮੂਹਰੇ ਸਾਲ ਆ, ਪਰ ਇੱਕ ਵੱਡੀ ਧਿਰ ਨੇ ਆਪਣਾ ਮੇਅਰ ਦਾ ਉਮੀਦਵਾਰ ਐਲਾਨ ਦਿੱਤਾ ਆ। ਸੋ ਹੁਣ ਪੂਰਾ ਸਾਲ ਜਿਹੜੀ ਆ ਜੀ ਗਰਮਾ ਗਰਮੀ ਰਹਿਣੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਨਸ਼ੇ ਦੀ ਰਾਣੀ ਜਸਵੀਨ ਸੰਘਾ ਦੀ। ਮੈਥਿਊ ਪੈਰੀ ਦੀ ਮੌਤ ਦੇ ਦੋਸ਼ ਉਹਨੇ ਕਬੂਲ ਲਏ ਆ। ਪੂਰੇ ਮਾਮਲੇ ਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਭਗਵੰਤ ਮਾਨ ਦੇ ਡਰਾਮੇ ਜਿਹੜੇ ਆ ਨਿੱਤ ਨੰਗੇ ਹੋ ਰਹੇ ਆ, ਕੀ ਡਰਾਮੇ ਸੀ ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਆ। ਤੇ ਨਾਲੇ ਗੱਲ ਕਰਾਂਗੇ Punjab 'ਚ ਆਏ ਹੜ੍ਹਾਂ ਦੇ ਨਾਲ ਕਿੰਨਾ ਕੁ ਇਲਾਕਾ ਪ੍ਰਭਾਵਿਤ ਹੋ ਗਿਆ, ਕਿੰਨੇ ਪਿੰਡ ਪ੍ਰਭਾਵਿਤ ਹੋ ਗਏ, ਇਹ ਤੁਹਾਨੂੰ ਦੱਸਾਂਗੇ। ਅਤੇ ਗਰਾਊਂਡ 'ਤੇ ਕੀ ਹੋ ਰਿਹਾ, ਕਿਹੜੀ ਚੀਜ਼ ਦੀ ਮੁਸ਼ਕਲ ਆ ਰਹੀ ਹੈ। ਇਹ ਕਿਹਾ ਜਾ ਰਿਹਾ ਕਿ ਸਮਾਨ ਬਹੁਤ ਪਹੁੰਚ ਰਿਹਾ, ਪਰ ਉਹਨੂੰ ਵੰਡਣਾ ਕਿਵੇਂ ਆ, ਇਹਦੇ ਬਾਰੇ ਕੁਝ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਵਿੱਚ ਪ੍ਰਮੁੱਖ ਵਿਰੋਧੀ ਧਿਰ ਕੰਜ਼ਰਵੇਟਿਵ ਪਾਰਟੀ, ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਲੀਡਰ ਨੇ ਪੀਅਰ ਪੌਲੀਏਵ, ਉਹ ਜ਼ਿਮਨੀ ਚੋਣ ਜਿੱਤ ਕੇ ਜਿੱਦਣ ਦੇ ਸਰਗਰਮ ਹੋਏ ਆ, ਉੱਦਣ ਦੇ ਆਰਜ਼ੀ ਕਾਮਿਆਂ ਦੇ ਮਗਰ ਕਾਫੀ ਹੱਥ ਧੋ ਕੇ ਪਏ ਹੋਏ ਆ। ਉਹ ਕਹਿੰਦੇ ਵੀ ਇਹ ਜਿਹੜਾ ਪ੍ਰੋਗਰਾਮ ਆ, ਇਹਨੇ ਕੈਨੇਡੀਅਨ ਜਿਹੜੇ ਨੌਜਵਾਨ ਨੇ ਉਹਨਾਂ ਕੋਲੋਂ ਨੌਕਰੀਆਂ ਖੋਹ ਲਈਆਂ। ਅੱਜ ਉਹਨਾਂ ਨੇ ਇਸ ਪ੍ਰੋਗਰਾਮ ਨੂੰ ਬੰਦ ਕਰਨ ਦੀ ਗੱਲ ਆਖੀ ਆ। ਉਹ ਕਹਿੰਦੇ ਵੀ ਕੈਨੇਡੀਅਨ ਨੌਕਰੀਆਂ ਕੈਨੇਡੀਅਨ ਜੰਮਪਲ, ਕੈਨੇਡੀਅਨ ਵਰਕਰਸ ਦੇ ਵਾਸਤੇ ਹੋਣੀਆਂ ਚਾਹੀਦੀਆਂ ਆ। ਉਹ ਕਹਿੰਦੇ ਵੀ ਇਹ ਪ੍ਰੋਗਰਾਮ ਜਿਹੜਾ ਕਿ ਟੈਂਪਰੇਰੀ ਫੋਰਨ ਵਰਕਰਸ ਪ੍ਰੋਗਰਾਮ ਆ, ਜਿਹਦੇ ਅਧੀਨ ਆਰਜ਼ੀ ਕਾਮੇ ਅੱਡ ਅੱਡ ਤਰੀਕੇ ਦੇ ਨਾਲ Canada 'ਚ ਕੰਮ ਕਰਨ ਲਈ ਲਿਆਂਦੇ ਗਏ ਆ, ਇਹਨੂੰ ਤੁਰੰਤ ਅੱਗੇ ਤੋਂ ਰੋਕ ਦਿੱਤਾ ਜਾਵੇ, ਨਵੇਂ ਪਰਮਿਟ ਜਿਹੜੇ ਆ ਉਹ ਇਸ਼ੂ ਨਾ ਕੀਤੇ ਜਾਣ। ਉਹਨਾਂ ਨੇ ਲਿਬਰਲ ਸਰਕਾਰ ਦੇ ਉੱਤੇ ਵਰਦਿਆਂ ਕਿਹਾ ਕਿ ਉਹਨਾਂ ਨੂੰ ਇਸ ਦਾ ਰਿਵਿਊ ਕਰਾਉਣਾ ਚਾਹੀਦਾ, ਦੇਖਣਾ ਚਾਹੀਦਾ ਕਿ ਮਾਰਕੀਟ ਕੀ ਆ। Canada ਦੇ ਜੰਮਪਲ, Canada ਆਏ ਹੋਏ ਬੱਚੇ ਜਿਹੜੇ ਆ ਉਹ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ, ਜਦੋਂ ਕਿ ਦੂਜੇ ਪਾਸੇ ਸਸਤੀ ਲੇਬਰ ਉਪਲਬਧ ਕਰਵਾਈ ਜਾ ਰਹੀ ਹੈ ਆਰਜ਼ੀ ਕਾਮਿਆਂ ਵੱਲੋਂ, ਤੇ ਗਰੀਬ ਮੁਲਕਾਂ ਤੋਂ ਆਏ ਇਹ ਆਰਜ਼ੀ ਕਾਮੇ ਇੱਥੇ ਸ਼ੋਸ਼ਣ ਦਾ ਸ਼ਿਕਾਰ ਵੀ ਹੋ ਰਹੇ ਆ, ਕਿਉਂਕਿ ਜਿਨ੍ਹਾਂ ਲੋਕਾਂ ਕੋਲੇ ਕੰਮ ਕਰਦੇ ਆ ਉਹ ਇਹਨਾਂ ਨੂੰ ਐਲ ਐਮ I ਦੇ ਲਾਲਚ ਵਿੱਚ ਜਾਂ ਪੈਸੇ ਥੋੜ੍ਹੇ ਦਿੰਦੇ ਆ ਜਾਂ ਇਹਨਾਂ ਦਾ ਹੋਰ ਸ਼ੋਸ਼ਣ ਕਰਦੇ ਆ। ਇਸ ਕਰਕੇ ਕੁਛ ਵੀ ਚੰਗਾ ਨਹੀਂ ਹੋ ਰਿਹਾ। ਉਹ ਕਹਿੰਦੇ ਵੀ ਜਿਹੜਾ ਇਹ ਪ੍ਰੋਗਰਾਮ ਆ ਇਹ ਥੋੜ੍ਹੇ ਚਿਰ ਵਾਸਤੇ ਸਹੀ ਸੀਗਾ, ਜਦੋਂ ਕਿ ਕਾਮਿਆਂ ਦੀ ਵੱਡੀ ਪੱਧਰ 'ਤੇ ਲੋੜ ਸੀਗੀ, ਪਰ ਹੁਣ ਇਹ ਪ੍ਰੋਗਰਾਮ ਜਿਹੜਾ ਆ ਕੈਨੇਡੀਅਨ ਲੋਕਾਂ ਨੂੰ ਨੁਕਸਾਨ ਪਹੁੰਚਾ ਰਿਹਾ ਆ। ਉਲਟਾ ਜਿਹੜੇ ਕਾਮੇ ਆ ਰਹੇ ਨੇ ਆਰਜ਼ੀ ਤੌਰ ਦੇ ਉੱਤੇ, ਉਹਨਾਂ ਦਾ ਵੀ ਸ਼ੋਸ਼ਣ ਹੋ ਰਿਹਾ ਆ। ਉਹ ਕਹਿੰਦੇ ਵੀ ਕੁਝ ਖਿੱਤੇ ਹੈਗੇ ਆ, ਜਿਵੇਂ ਕਿ ਖੇਤੀਬਾੜੀ ਸੈਕਟਰ ਆ, ਉਹਦੇ ਵਿੱਚ ਹੱਲੇ ਵੀ ਆਰਜ਼ੀ ਕਾਮਿਆਂ ਦੀ ਜ਼ਰੂਰਤ ਹੈਗੀ ਆ। ਉਹਦੇ ਵਾਸਤੇ ਇੱਕ ਸਾਈਡ ਤੋਂ ਡਿਫਰੈਂਟ ਪ੍ਰੋਗਰਾਮ ਬਣਾਇਆ ਜਾ ਸਕਦਾ, ਜਿਹਦੇ ਅਧੀਨ ਕੰਮ ਕਰਨ ਦੇ ਵਾਸਤੇ ਕਾਮੇ ਲਿਆਂਦੇ ਜਾ ਸਕਣ ਜਿਨ੍ਹਾਂ ਨੇ ਖੇਤੀਬਾੜੀ ਸੈਕਟਰ 'ਚ ਕੰਮ ਕਰਨਾ, ਪਰ ਬਾਕੀ ਹੋਰ ਇੰਡਸਟਰੀ ਦੇ ਵਿੱਚ ਅਜਿਹਾ ਨਹੀਂ ਹੋਣਾ ਚਾਹੀਦਾ। ਬਹੁਤ ਸਾਰੇ ਲੋਕ ਸ਼ਿਕਾਇਤ ਕਰਦੇ ਆ ਕਿ ਸਾਨੂੰ ਜਿਹੜੀਆਂ ਨੌਕਰੀਆਂ ਲੱਭਣ ਦੇ ਵਿੱਚ ਮੁਸ਼ਕਲ ਆ ਰਹੀ ਆ, ਕਿਉਂਕਿ ਜਿਹੜੇ ਆਰਜ਼ੀ ਕਾਮੇ ਆ ਉਹ ਅੰਡਰ ਦਾ ਟੇਬਲ ਘੱਟ ਪੈਸੇ ਲੈ ਕੇ ਕੰਮ ਕਰਨ ਵਾਸਤੇ ਮੰਨ ਜਾਂਦੇ ਆ। ਸੋ ਇਸ ਗੱਲ ਦੇ ਉੱਤੇ ਅੱਜ ਵੱਡੀ ਬਹਿਸ ਜਿਹੜੀ ਆ ਸ਼ੁਰੂ ਹੋ ਗਈ ਆ। ਹੁਣ ਰੌਲਾ ਇਹ ਹੈ ਕਿ ਇਸ ਵੇਲੇ ਕੰਜ਼ਰਵੇਟਿਵ ਪਾਰਟੀ ਜਿਹੜੀ ਆ ਵਿਰੋਧੀ ਧਿਰ ਵਿੱਚ ਆ, ਰਾਜ ਇਸ ਵੇਲੇ ਲਿਬਰਲ ਸਰਕਾਰ ਦਾ ਆ, ਤੇ ਇਹ ਪ੍ਰੋਗਰਾਮ ਜਿਹੜਾ ਲਿਬਰਲ ਸਰਕਾਰ ਨੇ ਵਧਾਇਆ, ਹਾਲਾਂਕਿ ਕੰਜ਼ਰਵੇਟਿਵ ਪਾਰਟੀ ਨੇ ਹੀ ਇਹ ਸ਼ੁਰੂ ਕੀਤਾ ਸੀਗਾ। ਪਰ ਹੁਣ ਲਿਬਰਲ ਸਰਕਾਰ ਜਿਹੜੀ ਆ ਉਹ ਇਹਦੇ ਬਾਰੇ ਕੀ ਸੋਚਦੀ ਆ, ਉਹਨਾਂ 'ਤੇ ਡਿਪੈਂਡ ਕਰਦਾ ਵੀ ਉਹਨਾਂ ਨੇ ਇਹ ਪ੍ਰੋਗਰਾਮ ਬੰਦ ਕਰਨਾ, ਘਟਾਉਣਾ ਆ ਜਾਂ ਚਲਾਉਣਾ ਆ। ਕੰਜ਼ਰਵੇਟਿਵ ਪਾਰਟੀ ਸਿਰਫ ਜਿਹੜੀ ਇੱਕ ਵਿਰੋਧੀ ਧਿਰ ਵਜੋਂ ਉਹਨੂੰ ਮੁੱਦਾ ਬਣਾ ਸਕਦੀ ਆ, ਪਰ ਇਹਦੇ ਉੱਤੇ ਐਕਸ਼ਨ ਜਿਹੜਾ ਲੈਣ ਦਾ ਕੰਮ ਆ ਉਹ ਲਿਬਰਲ ਸਰਕਾਰ ਨੇ। ਉਹਨਾਂ ਨੇ ਆਪਣਾ ਵੋਟ ਬੈਂਕ ਦੇਖਣਾ ਆ, ਆਪਣੇ ਸਾਰੇ ਉਹਨਾਂ ਨੇ ਕਾਰੋਬਾਰ ਦੇਖਣੇ ਆ, ਉਸ ਤੋਂ ਬਾਅਦ ਹੀ ਕੋਈ ਗੱਲਬਾਤ ਸਾਹਮਣੇ ਆ ਸਕਦੀ ਹੈ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਰੀ ਦੀ ਸਿਆਸਤ ਦੀ। ਸਰੀ ਦੀ ਸਿਆਸਤ ਗਰਮਾ ਗਈ ਹੈ ਜੀ। ਹੱਲੇ ਬੇਸ਼ੱਕ ਚੋਣਾਂ ਵੀਹ ਸੌ ਛੱਬੀ 'ਚ ਮੋਹਰਲੇ ਸਾਲ ਦੀ ਸਤਾਰਾਂ ਅਕਤੂਬਰ ਨੂੰ ਹੋਣੀਆਂ, ਲਗਭਗ ਇੱਕ ਸਾਲ ਤੋਂ ਵੱਧ ਸਮਾਂ ਪਿਆ ਆ, ਪਰ ਇੱਕ ਵੱਡੀ ਧਿਰ ਸਰੀ ਫਸਟ, ਜਿਹੜੀ ਕਿ ਇੱਕ ਪਾਰਟੀ ਆ, ਉਹਨਾਂ ਵੱਲੋਂ ਲਿੰਡਾ ਐਨਸ ਜਿਹੜੇ ਕੌਂਸਲਰ ਨੇ ਜਿੱਤੇ ਹੋਏ, ਉਹਨਾਂ ਨੇ ਐਲਾਨ ਕਰ ਦਿੱਤਾ ਕਿ ਅਗਲੀਆਂ ਚੋਣਾਂ ਦੇ ਵਿੱਚ ਉਹ ਮੇਅਰ ਦੇ ਉਮੀਦਵਾਰ ਹੋਣਗੇ ਅਤੇ ਬਹੁਤ ਜਲਦ ਉਹ ਆਪਣੇ ਸਾਥੀ ਕੌਂਸਲ ਮੈਂਬਰਾਂ ਦੇ ਨਾਂ ਵੀ ਨਸ਼ਰ ਕਰਨ ਜਾ ਰਹੇ ਆ। ਉਹ ਕਹਿੰਦੇ ਵੀ ਅਸੀਂ ਪਹਿਲਾਂ ਤਿਆਰੀ ਜਿਹੜੀ ਆ ਕਰਨੀ ਚਾਹੁੰਦੇ ਆ, ਅਜੇ ਸਾਲ ਪਿਆ ਆ, ਕਿਉਂਕਿ ਅਸੀਂ ਜਾ ਕੇ ਲੋਕਾਂ 'ਚ ਘੁਲਣਾ ਮਿਲਣਾ ਆ, ਉਹਨਾਂ ਤੋਂ ਫੀਡਬੈਕ ਲੈਣੀ ਆ, ਉਹਨਾਂ ਨੂੰ ਸਮੱਸਿਆਵਾਂ ਕੀ ਆ ਉਹ ਜਾਣਨਾ ਆ, ਆਪਣੀ ਗੱਲ ਉਹਨਾਂ ਤੱਕ ਪਹੁੰਚਾਉਣੀ ਆ ਤਾਂ ਕਿ ਲੋਕਾਂ ਨੂੰ ਪਹਿਲਾਂ ਪਤਾ ਹੋਵੇ। ਆਖਰ ਹੁੰਦਾ ਇਹ ਰਿਹਾ ਆ ਕਿ ਅਖੀਰ ਤੱਕ ਵੇਟ ਕੀਤੀ ਜਾਂਦੀ ਆ, ਅਖੀਰਲੇ ਮਹੀਨੇ ਵਿੱਚ ਜਾ ਕੇ ਕੌਂਸਲ ਜਿਹੜੀ ਆ ਉਮੀਦਵਾਰ ਅਨਾਉਂਸ ਕੀਤੇ ਜਾਂਦੇ ਆ, ਕਈ ਤਾਂ ਅਖੀਰਲੇ ਹਫ਼ਤੇ ਦੇ ਵਿੱਚ ਜਾ ਕੇ ਅਨਾਉਂਸ ਕੀਤੇ ਜਾਂਦੇ ਆ, ਲੋਕਾਂ ਨੂੰ ਪਤਾ ਹੁੰਦਾ ਨਹੀਂ। ਸੋ ਹੁਣ ਕੀ ਕੀਤਾ ਕਿ ਲਿੰਡਾ ਐਨਸ ਦੀ ਸਰੀ ਫਸਟ ਧਿਰ ਜਿਹੜੀ ਆ, ਜਿਹਨਾਂ ਦਾ ਕਿ ਕਾਫੀ ਆਧਾਰ ਰਿਹਾ ਸਰੀ ਦੇ ਵਿੱਚ, ਡਾਇਨਾ ਵਾਟ ਉਹਨਾਂ ਦੇ ਮੇਅਰ ਰਹੇ ਇਸ ਪਾਰਟੀ ਦੇ ਤਰਫੋਂ, ਲਿੰਡਾ ਹੈਪਨਰ ਮੇਅਰ ਰਹੇ ਆ। ਬੇਸ਼ੱਕ ਬਾਕੀ ਉਹਨਾਂ ਦੇ ਉਮੀਦਵਾਰ ਹਾਰ ਗਏ ਸੀਗੇ, ਪਰ ਲਿੰਡਾ ਐਨਸ ਲਗਾਤਾਰ ਜਿੱਤਦੇ ਆ ਰਹੇ ਆ। ਹੁਣ ਵੀ ਉਹ ਸਿਟੀ ਦੇ ਵਿੱਚ ਕੌਂਸਲਰ ਆ, ਸਾਊਥ ਸਰੀ ਇਲਾਕੇ ਦੇ ਨਾਲ ਸੰਬੰਧਿਤ, ਉੱਥੇ ਉਹਨਾਂ ਦੀ ਕਾਫੀ ਪੈਂਠ ਹੈਗੀ ਆ। ਸੋ ਜਿਹੜੀ ਸਰੀ ਫਸਟ ਆ ਉਹਦਾ ਆਧਾਰ ਹੱਲੇ ਹੈਗਾ ਆ, ਉਹਨਾਂ ਕੋਲ ਪੈਸੇ ਧੇਲੇ ਵਾਲੇ ਬੰਦੇ ਵੀ ਹੈਗੇ ਆ, ਗਰਾਊਂਡ 'ਤੇ ਕੰਮ ਕਰਨ ਵਾਲੇ ਵਰਕਰ ਵੀ ਹੈਗੇ ਆ। ਸੋ ਇੱਕ ਵੱਡੀ ਧਿਰ ਆ। ਸੋ ਉਹਨਾਂ ਨੇ ਪਹਿਲਾਂ ਹੀ ਆਪਣੀ ਹੁਣ ਤੋਂ ਤਿਆਰੀ ਜਿਹੜੀ ਆਰੰਭ ਦਿੱਤੀ ਆ। ਦੂਜੇ ਪਾਸੇ ਜਿਹੜੀਆਂ ਧਿਰਾਂ, ਉਹਨਾਂ ਵਿੱਚ ਸਾਬਕਾ ਮੇਅਰ ਡੱਗ ਮਕੱਲਮ, ਉਹਨਾਂ ਦੀ ਧਿਰ ਹੈਗੀ ਆ, ਜਿਹਨਾਂ ਦੇ ਦੋ ਕੌਂਸਲਰ ਆਲਰੇਡੀ ਇਸ ਜਿਹੜੀ ਮੌਜੂਦਾ ਕੌਂਸਲ ਦੇ ਵਿੱਚ ਹੈਗੇ ਆ। ਇਸੇ ਤਰੀਕੇ ਬ੍ਰੈਂਡਾ ਲੌਕ ਜਿਹੜੇ ਕਿ ਖੁਦ ਮੇਅਰ ਆ, ਚਾਰ ਕੌਂਸਲਰ ਉਹਨਾਂ ਦੇ ਇਸ ਮੌਜੂਦਾ ਕੌਂਸਲ ਦੇ ਵਿੱਚ ਹੈਗੇ ਆ। ਸੋ ਤਿੰਨ ਧਿਰਾਂ ਤਾਂ ਸਾਹਮਣੇ ਸਮਝ ਲਓ ਵੀ ਆ ਗਈਆਂ। ਸੋ ਚੌਥੀ ਧਿਰ ਇੱਕ ਹਾਲੇ ਹੋਰ ਆ ਸਕਦੀ ਆ, ਉਦੋਂ ਬਾਅਦ ਫਿਰ ਆਜ਼ਾਦ ਉਮੀਦਵਾਰ ਜਿਹੜੇ ਉਹ ਅੱਡ ਹੋ ਜਾਂਦੇ ਆ। ਸੋ ਇਸ ਵਾਰੀ ਚੋਣ ਕਾਫੀ ਇੰਟਰਸਟਿੰਗ ਰਹਿਣ ਦੀ ਉਮੀਦ ਹੈ, ਕਿਉਂਕਿ ਜਿਹੜਾ ਇਹ ਗਰਮਾਉਣ ਦਾ ਕੰਮ ਹੈ ਪਹਿਲਾਂ ਸ਼ੁਰੂ ਹੋ ਗਿਆ ਆ। ਸੋ ਅੱਗੇ ਤਾਂ ਹੁੰਦਾ ਵੀ ਦੋ ਚਾਰ ਮਹੀਨੇ ਪਹਿਲਾਂ ਹੀ ਗਰਮੀ ਹੁੰਦੀ ਆ, ਹੁਣ ਸਾਲ ਪਹਿਲਾਂ ਉਮੀਦਵਾਰ ਲੱਭਣੇ ਸ਼ੁਰੂ ਹੋ ਜਾਣੇ ਆ। ਸਾਲ ਪਹਿਲਾਂ ਜਿਹੜੀ ਆ ਉਹ ਇੱਕ ਤਰੀਕੇ ਨਾਲ ਪਲੇਟਫਾਰਮ ਵੀ ਉਹਨਾਂ ਨੇ ਰਿਲੀਜ਼ ਕਰ ਦਿੱਤਾ ਆ। ਸਰੀ ਫਸਟ ਨੇ ਜਦੋਂ ਇਹ ਅੱਜ ਆਪਣਾ ਮੇਅਰ ਦਾ ਉਮੀਦਵਾਰ ਅਨਾਉਂਸ ਕੀਤਾ ਆ ਤੇ ਨਾਲ ਹੀ ਇਹ ਵੀ ਕਹਿ ਦਿੱਤਾ ਕਿ ਸਾਡਾ ਪਲੇਟਫਾਰਮ ਵੀ ਜਿਹੜਾ ਆਹ ਹੋਊਗਾ, ਅਸੀਂ ਇਹਨਾਂ ਨਾਲ ਮੁੱਦਿਆਂ ਦੇ ਉੱਤੇ ਕੰਮ ਕਰਾਂਗੇ। ਲੰਬੀ ਲਿਸਟ ਉਹਨਾਂ ਨੇ ਦਿੱਤੀ ਆ, ਪਰ ਉਹਦੇ ਵਿੱਚੋਂ ਜਿਹੜੀ ਮੁੱਖ ਤੌਰ ਤੇ ਗੱਲ ਉਹ ਇਹ ਕਹਿ ਰਹੇ ਆ ਕਿ ਸਰੀ ਦੇ ਵਿੱਚ ਪੁਲਿਸ ਟ੍ਰੇਨਿੰਗ ਅਕੈਡਮੀ ਬਣਾਈ ਜਾਊਗੀ, ਜਿਹਦੇ ਨਾਲ ਫਿਰ ਲੋਅਰ ਮੇਨਲੈਂਡ ਦੇ ਪੁਲਿਸ ਅਫਸਰਸ ਨੂੰ ਟ੍ਰੇਨਿੰਗ ਦਿੱਤੀ ਜਾ ਸਕਦੀ ਆ, ਖਾਸ ਕਰਕੇ ਸਰੀ ਦਿਆਂ ਨੂੰ, ਕਿਉਂਕਿ ਸਰੀ ਦੇ ਵਿੱਚ ਇਸ ਵੇਲੇ ਟਰਾਂਜੀਸ਼ਨ ਚੱਲ ਰਹੀ ਆ, ਸਰੀ ਆਰ ਸੀ ਐਮ ਪੀ ਤੋਂ ਸਰੀ ਪੁਲਿਸ ਜਿਹੜੀ ਆ ਉਹ ਬਣ ਰਹੀ ਆ। ਤੇ ਇਸ ਦੇ ਨਾਲ ਹੀ ਉਹ ਕਹਿੰਦੇ ਵੀ ਅਸੀਂ ਜਿਹੜੀ ਸਕਾਈ ਟ੍ਰੇਨ ਬਣ ਰਹੀ ਆ ਸਰੀ ਤੋਂ ਲੈਂਗਲੀ ਨੂੰ, ਉਹਦੇ ਨਾਲ ਲਾਈਟ ਰੇਲ ਜੋੜਨੀ ਚਾਹੁੰਦੇ ਆ। ਦੱਸੋ, ਕਿਉਂਕਿ ਉਹ ਸਾਊਥ ਸਰੀ ਤੋਂ ਆ, ਇੱਕ ਲਾਈਟ ਰੇਲ ਪ੍ਰੋਜੈਕਟ ਇਸ ਤਰੀਕੇ ਦਾ ਪਹਿਲਾਂ ਉਲੀਕਿਆ ਗਿਆ ਸੀਗਾ ਕਿ ਜਿਹੜਾ ਕਿੰਗ ਜਾਰਜ ਹਾਈਵੇ ਤੋਂ ਹੁੰਦਾ ਹੋਇਆ ਸਾਊਥ ਸਰੀ ਤੱਕ ਪਹੁੰਚੇ। ਸੋ ਉੱਧਰ ਨੂੰ ਗੱਲ ਤੋਰੀ ਜਾ ਰਹੀ ਹੈ ਕਿ ਲਾਈਟ ਰੇਲ ਵੱਲ ਨੂੰ, ਕਿ ਉਹ ਸਕਾਈ ਟ੍ਰੇਨ ਦੇ ਨਾਲ ਕਿਵੇਂ ਜੋੜਨੀ ਆ। ਇਸ ਦੇ ਨਾਲ ਹੀ ਉਹ ਕਹਿੰਦੇ ਬਿਲਡਿੰਗ ਪਰਮਿਟ ਤੇਜ਼ੀ ਦੇ ਨਾਲ ਕਿਵੇਂ ਮਿਲਣੇ ਆ ਤੇ ਜਿਹੜੀ ਰੈੱਡ ਟੇਪ ਆ ਕਿਵੇਂ ਘਟਾਉਣੀ ਆ, ਇਹਦੇ ਬਾਰੇ ਵੀ ਅਸੀਂ ਕਹਿੰਦੇ ਹੁਣ ਤੋਂ ਹੀ ਕੰਮ ਸ਼ੁਰੂ ਕਰ ਦੇਣਾ। ਤੇ ਸਭ ਤੋਂ ਵੱਡੀ ਗੱਲ ਹੈ ਕਿ ਸਰੀ ਦੇ ਵਿੱਚ ਸਕੂਲਾਂ ਅੰਦਰ ਚਾਰ ਸੌ ਦੇ ਕਰੀਬ ਪੋਰਟੇਬਲ ਕਲਾਸਰੂਮ ਪਏ ਆ, ਇਹ ਸਾਨੂੰ ਕਹਿੰਦੇ ਪ੍ਰਵਾਨ ਨਹੀਂ ਹੈਗੇ, ਇਹ ਚੁਕਾਉਣੇ ਆ, ਸਕੂਲ ਬਣਾਉਣੇ ਆ, ਇਹ ਸਾਡਾ ਮੁੱਖ ਮੁੱਦਾ ਹੋਊਗਾ। ਤੇ ਉਹ ਕਹਿੰਦੇ ਵੀ ਇਸ ਕਰਕੇ ਹੀ ਅਸੀਂ ਹੁਣ ਤੋਂ ਹੀ ਜ਼ੋਰ ਲਾਉਣਾ ਸ਼ੁਰੂ ਕਰ ਦਿੱਤਾ ਆ ਤਾਂ ਕਿ ਸਰੀ ਨਿਵਾਸੀ ਹੁਣੇ ਸਾਡੇ ਨਾਲ ਗੱਲ ਕਰਕੇ ਆਪਣੇ ਫੀਡਬੈਕ ਦੇ ਸਕਣ, ਆਪਣੇ ਸੁਝਾਅ ਦੇ ਸਕਣ। ਸੋ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਹਫ਼ਤਿਆਂ ਦੇ ਵਿੱਚ ਦੂਜੀਆਂ ਦੋਵਾਂ ਪਾਰਟੀਆਂ ਵੱਲੋਂ ਵੀ ਇਸ ਸੰਬੰਧੀ ਚਾਰਾਜੋਈ ਕੀਤੀ ਜਾਊਗੀ। ਸੋ ਸਿਆਸਤ ਦੇ ਵਿੱਚ, ਲੋਕਲ ਦੇ ਵਿੱਚ ਪਹਿਲਾਂ Punjabi ਬਹੁਤ ਵੱਡੀ ਪੱਧਰ 'ਤੇ ਇਨਵੋਲਵ ਆ। ਤਿੰਨਾਂ ਸਲੇਟਾਂ ਦੇ ਵਿੱਚ ਜਿਹੜੀਆਂ ਆਉਣੀਆਂ ਹੀ ਆਉਣੀਆਂ ਆ, Punjabi ਉਮੀਦਵਾਰ ਹੋਣਗੇ, ਉਹਨਾਂ ਦੇ ਪਿੱਛੇ ਕਿੰਗ ਮੇਕਰ ਹੋਣਗੇ। ਸੋ ਜੋੜ ਤੋੜ ਦੀ ਰਾਜਨੀਤੀ ਹੁਣ ਤੋਂ ਹੀ ਸ਼ੁਰੂ ਹੋ ਜਾਣੀ ਆ ਤੇ ਕਾਫੀ ਅਗਲਾ ਸਾਲ ਦਿਲਚਸਪ ਰਹਿਣ ਦੀ ਸੰਭਾਵਨਾ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਕੈਟਾਮਿਨ ਕੁਈਨ ਜਸਵੀਨ ਸੰਘਾ ਦੀ ਜੀ। ਇਹ ਪੰਜਾਬਣ ਆ, ਇੰਗਲੈਂਡ ਦੀ ਜੰਮਪਲ ਆ, ਅਮਰੀਕਾ ਦੇ ਵਿੱਚ ਹਾਲੀਵੁੱਡ ਆ, ਜਿਹੜੇ ਫਿਲਮੀ ਸਿਤਾਰਿਆਂ ਦਾ ਗੜ੍ਹ ਆ, ਉੱਥੇ ਇਹ ਰਹਿੰਦੀ ਆ। ਇਹਦੇ ਤੇ ਦੋਸ਼ ਇਹ ਲੱਗੇ ਸੀਗੇ ਕਿ ਬਹੁਤ ਹੀ ਮਸ਼ਹੂਰ ਹਾਲੀਵੁੱਡ ਐਕਟਰ ਮੈਥਿਊ ਪੈਰੀ, ਉਹਨਾਂ ਦੀ ਜਿਹੜੀ ਓਵਰਡੋਜ਼ ਨਾਲ ਡੈਥ ਹੋਈ ਆ, ਉਹਦੇ ਪਿੱਛੇ ਇਹਦਾ ਹੱਥ ਹੈ, ਕਿਉਂਕਿ ਜਿਹੜੀ ਡਰੱਗ ਸਪਲਾਈ ਕੀਤੀ ਗਈ ਸੀ ਉਹਨਾਂ ਨੂੰ, ਉਹ ਇਹਨੇ ਸਪਲਾਈ ਕੀਤੀ ਸੀ। ਸੋ ਜੈਸਮੀਨ ਸੰਘਾ ਦੇ ਉੱਤੇ ਪਹਿਲਾਂ ਵੀ ਇਹ ਦੋਸ਼ ਲੱਗਦੇ ਰਹੇ ਆ ਕਿ ਉਹ ਹਾਲੀਵੁੱਡ ਦੀਆਂ ਜਿਹੜੇ ਸਲੈਬਰਿਟੀਜ਼ ਨੇ, ਵੱਡੇ ਅਦਾਕਾਰ ਨੇ, ਉਹਨਾਂ ਨੂੰ ਮਹਿੰਗੀ ਡਰੱਗ ਜਿਹੜੀ ਆ ਪਹੁੰਚਾਉਣ ਦਾ ਕੰਮ ਕਰਦੀ ਆ। ਇਸੇ ਕਰਕੇ ਉਹਨਾਂ ਨੂੰ ਕੈਟਾਮਾਈਨ ਕੁਈਨ ਜਿਹੜਾ ਕਿਹਾ ਜਾਂਦਾ ਸੀਗਾ। ਸੋ ਗੱਲ ਕੀ ਹੈ ਜੀ ਕਿ ਹਾਲੀਵੁੱਡ ਦੇ ਵਿੱਚ ਜਿਹੜੇ ਅਦਾਕਾਰ ਆ, ਉਹ ਇੱਦਾਂ ਹੀ ਆ ਬਈ ਉੱਪਰੋਂ ਦੇਖਣ ਨੂੰ ਬੜੇ ਖੁਸ਼ ਆ, ਲਾਈਫ ਜਿਹੜੀ ਬੜੀ ਸ਼ਾਹਾਨਾ ਆ, ਪਰ ਅਕਸਰ ਦਬਾਅ ਹੇਠ ਰਹਿੰਦੇ, ਜਿਵੇਂ Punjabi ਗਾਇਕਾਂ ਨੂੰ ਹੁੰਦਾ ਵੀ ਅਗਲਾ ਗਾਣਾ ਕਿਵੇਂ ਵਧੀਆ ਕੱਢੀਏ, ਇਸ ਤਰੀਕੇ ਇਹਨਾਂ ਨੂੰ ਵੀ ਹੁੰਦਾ ਵੀ ਅਗਲੀ ਫਿਲਮ ਕਿਵੇਂ ਵਧੀਆ ਕਰਨੀ ਆ। ਬਹੁਤ ਸਾਰੇ ਕਲਾਪੇ ਵਿੱਚ ਜਿਉਂਦੇ ਆ, ਡਿਪਰੈਸ਼ਨ ਵਿੱਚ ਜਿਉਂਦੇ ਆ। ਸੋ ਉਹ ਕਲਾਪਾ ਤੇ ਡਿਪਰੈਸ਼ਨ ਦੂਰ ਕਰਨ ਵਾਸਤੇ ਫਿਰ ਨਸ਼ੀਲੀਆਂ ਦਵਾਈਆਂ ਦਾ ਇਸਤੇਮਾਲ ਕਰਦੇ ਆ। ਪਹਿਲਾਂ ਵੀ ਬਹੁਤ ਸਾਰੀਆਂ ਮੌਤਾਂ ਹੋ ਚੁੱਕੀਆਂ। ਮੈਥਿਊ ਪੈਰੀ ਜਿਹੜੇ ਕਿ ਫਰੈਂਡਸ ਇੱਕ ਸੀਰੀਜ਼ ਚੱਲਦੀ ਸੀ ਟੀਵੀ ਦੇ ਉੱਤੇ, ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਇਹਨਾਂ ਨੂੰ, ਨੌਜਵਾਨ ਸੀ ਉਦੋਂ, ਕਈ ਫਿਲਮਾਂ ਦੇ ਵਿੱਚ ਵੀ ਇਹਨਾਂ ਨੇ ਕੰਮ ਕੀਤਾ। ਸੋ ਉਹਨਾਂ ਦੀ ਹਾਲ ਹੀ ਦੇ ਵਿੱਚ ਜਿਹੜਾ ਆ ਕੁਝ ਸਾਲ ਪਹਿਲਾਂ ਵੀਹ ਸੌ ਤੇਈ ਦੇ ਵਿੱਚ ਐਕਚੁਅਲੀ ਉਹਨਾਂ ਦੀ ਮੌਤ ਹੋਈ ਸੀਗੀ। ਤੇ ਹੁਣ ਇਸ ਮਾਮਲੇ ਦੇ ਵਿੱਚ ਜਸਵੀਨ ਸੰਘਾ ਸਮੇਤ ਕਈਆਂ ਦੇ ਦੋਸ਼ ਲਾਏ ਗਏ ਸੀਗੇ। ਸੋ ਬਿਆਲੀਆਂ ਸਾਲਾਂ ਦੀ ਜਸਵੀਨ ਸੰਘਾ ਨੇ ਆਪਣੇ ਦੋਸ਼ ਕਬੂਲ ਕਰ ਲਏ ਆ। ਇਹਦੇ ਵਿੱਚ ਉਹਨੇ ਮੰਨ ਲਿਆ ਆ ਕਿ ਜਿਹੜੀ ਡਰੱਗ ਪਹੁੰਚਾਈ ਗਈ ਆ ਪੈਰੀ ਦੇ ਘਰ, ਉਹਦੇ ਵਿੱਚ ਉਹਦਾ ਹੱਥ ਸੀਗਾ। ਇਹਦੇ ਨਾਲ ਤਿੰਨ ਜਿਹੜੇ ਚਾਰਜ ਉਹਦੇ ਤੇ ਇਹ ਸੀਗੇ ਕਿ ਉਹ ਕੈਟਾਮਾਈਨ ਡਿਸਟਰੀਬਿਊਟ ਕਰਦੀ ਆ, ਮਤਲਬ ਕਿ ਨਸ਼ਾ ਵੇਚਦੀ ਆ, ਤੇ ਇਸ ਦੇ ਨਾਲ ਹੀ ਕੁਝ ਹੋਰ ਰਿਲੇਟਡ ਚਾਰਜਸ ਉੱਤੇ ਲਾਏ ਗਏ ਸੀ, ਉਹਨਾਂ ਨੂੰ ਸਾਰਿਆਂ ਨੂੰ ਹੀ ਮੰਨ ਲਿਆ ਆ। ਸੋ ਨਸ਼ੇ ਦੀ ਰਾਣੀ ਜਸਵੀਨ ਸੰਘਾ ਆਪਣੇ ਦੋਸ਼ ਕਬੂਲ ਚੁੱਕੀ ਆ ਤੇ ਜਿਹੜੇ ਅਮਰੀਕਨ ਕਾਨੂੰਨ ਘਾੜੇ ਨੇ ਉਹ ਇਹ ਕਹਿ ਰਹੇ ਆ ਕਿ ਜਿਹੜੇ ਚਾਰਜਸ ਉਹਨੇ ਕਬੂਲੇ ਆ, ਉਹਦੇ ਅਧੀਨ ਉਹਨੂੰ ਪੈਂਹਠ ਸਾਲ ਤੱਕ ਦੀ ਕੈਦ ਹੋ ਸਕਦੀ ਆ। ਸੋ ਬਿਆਲੀਆਂ ਸਾਲਾਂ ਦੀ ਉਹਦੀ ਉਮਰ ਆ ਤੇ ਜੇਕਰ ਪੈਂਹਠ ਸਾਲ ਦੀ ਕੈਦ ਹੋ ਜਾਂਦੀ ਆ ਤਾਂ ਇੱਕ ਸੌ ਸੱਤ ਸਾਲ ਦੀ ਉਮਰ ਹੋਣੀ ਚਾਹੀਦੀ ਆ, ਤਾਂ ਉਹ ਬਾਹਰ ਨਿਕਲ ਸਕਦੀ ਆ। ਸੋ ਕੁੱਲ ਮਿਲਾ ਕੇ ਇਉਂ ਲੱਗਦਾ ਕਿ ਪੈਸੇ ਅਤੇ ਸ਼ੋਹਰਤ ਦੀ ਦੁਨੀਆ ਦੇ ਵਿੱਚ ਗਵਾਚੀ ਜਸਵੀਨ ਸੰਘਾ ਨੂੰ ਆਪਣੀ ਉਮਰ ਜਿਹੜੀ ਆ ਸਾਰੀ ਹੁਣ ਜੇਲ੍ਹ ਵਿੱਚ ਬਤੀਤ ਕਰਨੀ ਪੈਣੀ ਆ। ਇੱਕ ਬਹੁਤ ਵੱਡਾ ਜਿਹੜਾ ਕੇਸ ਆ ਤੇ ਇਹ ਜਿਹੜਾ ਅਮਰੀਕਾ ਦੇ ਵਿੱਚ ਅੱਜ ਸਾਹਮਣੇ ਆਇਆ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਭਗਵੰਤ ਮਾਨ ਦੀ। ਭਗਵੰਤ ਮਾਨ ਹੋਣੀ ਕਲਾਕਾਰ ਨੇ, ਅਦਾਕਾਰ ਨੇ, ਪਰ ਉਹ ਅਦਾਕਾਰੀ ਜਿਹੜੀ ਹੈ ਸਿਆਸਤ ਵਿੱਚ ਵੀ ਕਰਦੇ ਰਹੇ ਆ। ਉਹਦੇ ਕਰਕੇ ਲੋਕਾਂ ਨੇ ਉਹਨਾਂ ਦੀਆਂ ਗੱਲਾਂ ਸੁਣ ਕੇ ਉਹਨਾਂ ਨੂੰ ਵੋਟਾਂ ਪਾ ਦਿੱਤੀਆਂ। ਪਰ ਉਹ ਗੱਲ ਉਹ ਹੈ ਕਿ ਸਿਆਸਤ ਦੇ ਵਿੱਚ ਵੋਟਾਂ ਪਵਾ ਕੇ ਜਿੱਤਣ ਤੱਕ ਦਾ ਕੰਮ ਕਰ ਗਿਆ, ਹੁਣ ਗਾਹਾਂ ਇਹ ਡਰਾਮੇ ਕੰਮ ਨਹੀਂ ਕਰ ਰਹੇ ਤੇ ਲੋਕ ਖਿਝੇ ਪਏ ਆ। ਸੋ ਜਦੋਂ ਤੁਸੀਂ ਇਹਨਾਂ ਦੀਆਂ ਪੋਸਟਾਂ ਹੇਠਾਂ ਲੋਕਾਂ ਦੇ ਕਮੈਂਟ ਪੜ੍ਹਦੇ ਆ, ਓਵਰਆਲ ਸੋਸ਼ਲ ਮੀਡੀਆ 'ਤੇ ਲੋਕਾਂ ਦੇ ਵਿਚਾਰ ਜਾਣਦੇ ਆ, ਤਾਂ ਪਤਾ ਲੱਗਦਾ ਕਿ ਇਹ ਡਰਾਮੇ ਜਿਹੜੇ ਆ ਉਹ ਆਮ ਆਦਮੀ ਪਾਰਟੀ ਨੂੰ ਕਿੰਨੇ ਭਾਰੀ ਪੈ ਸਕਦੇ ਆ। ਸੋ ਹੜ੍ਹਾਂ ਦੇ ਮਾਮਲੇ ਵਿੱਚ ਆਪਾਂ ਦੇਖਿਆ ਹੀ ਆ ਕਿ ਜਿਵੇਂ ਸਰਕਾਰ ਨੇ ਜਿਹੜੀਆਂ ਕੁਤਾਹੀਆਂ ਵਰਤੀਆਂ ਆ, ਜਿਸ ਤਰੀਕੇ ਦਾ ਵਿਰੋਧ ਸਰਕਾਰੀ ਵਿਧਾਇਕਾਂ ਨੂੰ, ਮੰਤਰੀਆਂ ਨੂੰ ਗਰਾਊਂਡ ਲੈਵਲ 'ਤੇ ਸਹਿਣ ਕਰਨਾ ਪੈ ਰਿਹਾ, ਉਹ ਤੋਂ ਲੋਕਾਂ ਦਾ ਗੁੱਸਾ ਜਿਹੜਾ ਭਲੀ ਭਾਂਤ ਸਮਝ ਆ ਰਿਹਾ ਆ। ਉਹ ਤੋਂ ਇਹ ਡਰਾਮੇ ਕਰਨੋਂ ਹਾਲੇ ਵੀ ਬਾਜ਼ ਨਹੀਂ ਆ ਰਹੇ। ਪਹਿਲਾਂ ਤਾਂ ਆ ਕੇ ਭੁੰਜੇ ਬਹਿ ਕੇ ਰੋਟੀ ਖਾਣ ਦਾ ਡਰਾਮਾ ਕੀਤਾ, ਉਦੋਂ ਬਾਅਦ 'ਚੋਂ ਵੀਡੀਓ ਰਿਲੀਜ਼ ਹੋ ਗਈ ਕਿ ਬਕਾਇਦਾ ਕੌਲੀ 'ਚ ਸਬਜ਼ੀ ਪਵਾਈ ਗਈ, ਪ੍ਰਸ਼ਾਦਾ ਫੜਿਆ ਗਿਆ, ਭੁੰਜੇ ਬਹਿ ਕੇ ਫੋਟੋ ਖਿਚਾ ਲਈ। ਉਦੋਂ ਬਾਅਦ ਉਹ ਸਾਰਾ ਕੁਝ ਵਾਪਸ ਮੋੜਤਾ, ਬੁਰਕੀ ਵੀ ਨਹੀਂ ਤੋੜੀ। ਉਦੋਂ ਬਾਅਦ ਕੀ ਹੋਇਆ ਕਿ ਆਹ ਭਾਈ ਸਾਹਿਬ ਜਿਹੜੇ ਪਿੱਛੇ ਦਿਖ ਰਹੇ ਆ ਆਪਣੀ ਪਤਨੀ ਦੇ ਨਾਲ, ਇਹ ਇੱਕ ਸਾਬਕਾ ਫੌਜੀ ਨੇ ਸੁਬੇਗ ਸਿੰਘ ਹੋਣੀ, ਇਹ ਆਮ ਆਦਮੀ ਪਾਰਟੀ ਦੇ ਬਕਾਇਦਾ ਸਰਗਰਮ ਕਾਰਕੁਨ ਨੇ ਦੋਨੇ ਜਾਣੇ, ਅਤੇ ਕਈਆਂ ਸਟੇਜਾਂ ਦੇ ਉੱਤੇ ਇਹਨਾਂ ਨੂੰ ਪਹਿਲਾਂ ਆਮ ਆਦਮੀ ਪਾਰਟੀ ਨਾਲ ਦੇਖਿਆ ਹੋਇਆ। ਇੱਥੇ ਡਰਾਮਾ ਕਰਨ ਲੱਗ ਪਏ ਵੀ ਇਹ ਤਾਂ ਹੜ੍ਹ ਪੀੜਤ ਬੀਬੀ ਆ, ਕਲਿੱਪ ਵਾਲੀ ਬੀਬੀ ਵੱਲੋਂ ਕਾਫੀ ਮਸ਼ਹੂਰ ਹੋਈ ਆ, I D card ਵੀ ਆਪਣਾ ਗਲ ਵਿੱਚੋਂ ਲਾਹੁਣੀ ਭੁੱਲੀ ਨਹੀਂ। ਲੋਕਾਂ ਨੂੰ ਇਹ ਸ਼ੋਅ ਕਰ ਦਿੱਤਾ ਵੀ ਹੜ੍ਹ ਪੀੜਤ ਆ ਕੇ ਭਗਵੰਤ ਮਾਨ ਨੂੰ ਰੋ ਰਹੇ ਆ, ਪਰ ਗੱਲ ਕੀ ਸੀਗੀ ਕਿ ਆਮ ਆਦਮੀ ਪਾਰਟੀ ਦੀ ਵਰਕਰ ਆਮ ਆਦਮੀ ਪਾਰਟੀ ਦੇ ਲੀਡਰ ਅੱਗੇ ਡਰਾਮਾ ਕਰ ਰਹੀ ਸੀਗੀ। ਇਸ ਡਰਾਮੇ ਨੂੰ ਫੋਟੋਆਂ ਖਿੱਚ ਕੇ ਫਿਲਮਾ ਕੇ ਜਿਹੜਾ ਇਮੋਸ਼ਨਲ ਅੱਤਿਆਚਾਰ ਕੀਤਾ ਜਾਣਾ ਸੀਗਾ, ਪਰ ਲੋਕ ਬੜੇ ਸਿਆਣੇ ਹੋ ਚੁੱਕੇ ਆ, ਝੱਟ ਇਹ ਗੱਲ ਫੜ ਲੈਂਦੇ ਆ। ਸੋ ਪੀੜਤ ਬਣ ਕੇ ਜਿਹੜੀ ਬਣੀ ਹੋਈ ਬੀਬੀ ਤੇ ਭਗਵੰਤ ਮਾਨ ਦਾ ਡਰਾਮਾ ਨੰਗਾ ਹੋ ਚੁੱਕਾ ਹੈ ਜੀ। ਸੋ ਹੁਣ ਆਪ ਦੇ ਵਰਕਰਾਂ ਨੂੰ ਜਿਹੜੀ ਬੇਨਤੀ ਆ, ਚਾਹੇ ਉਹ Punjab ਵਾਲੇ ਆ ਤੇ ਚਾਹੇ ਬਾਹਰਲੇ ਆ, ਵੀ ਡਰਾਮੇ ਤੁਹਾਡੇ ਬਹੁਤ ਹੋ ਗਏ, ਇਹ ਇੰਨਾ ਕੁ ਚਿਰ ਚੱਲਣੇ ਸੀਗੇ, ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ ਹੈਗੀ। ਤੁਹਾਡਾ ਹੁਣ ਡਰਾਮਿਆਂ ਦਾ ਅੰਤ ਹੋ ਚੁੱਕਾ ਹੈ। ਮਿੰਨਤ ਵਾਲੀ ਗੱਲ ਆ ਵੀ ਆਪਣੀ ਹੋਰ ਮਿੱਟੀ ਨਾ ਪਟਾਓ, ਤੇ ਜੇ ਜ਼ਿਆਦਾ ਡਰਾਮੇ ਕਰੋਗੇ ਲੋਕ ਗਲ ਪੈਣਗੇ। ਬਾਕੀ ਲੋਕ ਸਿਆਣੇ ਹੋ ਗਏ ਆ, ਲੋਕਾਂ ਕੋਲ ਬੜੇ ਸਾਧਨ ਆ, ਤੁਹਾਡਾ ਅੱਗਾ ਪਿੱਛਾ ਝੱਟ ਫਰੋਲ ਦਿੰਦੇ ਆ ਵੀ ਕਿਹੜਾ ਬੰਦਾ ਕਿੱਥੋਂ ਆ ਇਹ। ਤੇ ਇਸ ਕਰਕੇ ਫਿਰ ਆਪਣੇ ਲਈ ਤਾਂ ਸ਼ਰਮਸਾਰ ਹੁੰਦੇ ਹੀ ਆ, ਆਪਣੇ ਬੱਚਿਆਂ ਨੂੰ ਵੀ ਸ਼ਰਮਸਾਰ ਕਰਵਾਉਂਦੇ ਆ। ਇਸ ਕਰਕੇ ਘੱਟੋ ਘੱਟ ਹੁਣ ਡਰਾਮੇ ਕਰਨੇ ਬੰਦ ਕਰੋ। ਸੋ ਜਦੋਂ ਗੱਲ ਚੱਲਦੀ ਆ ਡਰਾਮਿਆਂ ਦੀ ਤੇ ਬੇਗੈਰਤੀ ਦੀ, ਤਾਂ ਮੁਕਾਬਲਾ ਚੱਲ ਰਿਹਾ ਭਗਵੰਤ ਮਾਨ ਤੇ ਨਰਿੰਦਰ ਮੋਦੀ ਦੇ ਵਿਚਾਲੇ ਕਿ ਇਹਨਾਂ ਦੋਹਾਂ ਦੇ ਵਿੱਚੋਂ ਵੱਡਾ ਬੇਗੈਰਤ ਕੌਣ ਆ। ਸੋ ਭਗਵੰਤ ਮਾਨ ਦੀ ਆਪਾਂ ਗੱਲਬਾਤ ਕਰ ਚੁੱਕੇ ਹਾਂ ਕਿ Punjab ਦਾ ਖਾ ਕੇ Punjab ਦੇ ਲੋਕਾਂ ਦੀਆਂ ਵੋਟਾਂ ਜਿੱਤ ਕੇ ਕੰਮ ਇਹ ਦਿੱਲੀ ਵਾਲਿਆਂ ਦੇ ਕਰਦਾ, ਦਿੱਲੀ ਵਾਲਿਆਂ ਦੀ ਕਠਪੁਤਲੀ ਬਣ ਕੇ ਚੱਲਦਾ, ਹਮੇਸ਼ਾ Punjab ਦੀ ਪਿੱਠ ਵਿੱਚ ਛੁਰਾ ਮਾਰਦਾ ਰਿਹਾ ਸਾਢੇ ਤਿੰਨ ਸਾਲ ਦੇ ਰਾਜ ਦੇ ਵਿੱਚ, ਤੇ ਹੁਣ ਵੀ ਡਰਾਮੇ ਕਰਕੇ ਦਿੱਲੀ ਵਾਲਿਆਂ ਨੂੰ ਜਿਹੜਾ ਆ ਉਹ ਬਚਾ ਰਿਹਾ ਆ। ਦੂਜਾ, ਨਰਿੰਦਰ ਮੋਦੀ ਚੀਨ ਗਏ ਹੋਏ ਆ। ਉਸ ਚੀਨ ਜਿਹਨੇ ਪੰਜ ਸੱਤ ਜਹਾਜ਼ ਇਹਨਾਂ ਦੇ ਸਿੱਟੇ ਆ ਪਾਕਿਸਤਾਨ ਦੇ ਨਾਲ ਲੜਾਈ ਦੇ ਵਿੱਚ ਰਲ ਕੇ, ਉਹ ਚੀਨ ਜਿਹੜਾ ਕਿ ਸੈਂਕੜੇ ਵਰਗ ਮੀਲ ਭਾਰਤ ਦਾ ਇਲਾਕਾ ਨੱਪ ਚੁੱਕਾ ਆ, ਉਹ ਚੀਨ ਜਿਹੜਾ ਕਿ ਕਈ ਬਾਰਡਰਾਂ ਦੇ ਉੱਤੇ ਇਹਨਾਂ ਦੇ ਫੌਜੀ ਕੁੱਟਦਾ ਆ। ਸੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਸ ਚੀਨ ਦੇ ਵਿਕਟਰੀ ਡੇ ਸਮਾਗਮ ਦੇ ਵਿੱਚ ਜਾ ਕੇ ਸ਼ਾਮਲ ਹੋਏ ਆ, ਮਤਲਬ ਕਿ ਵਿਜੇ ਦਿਹਾੜਾ, ਜਿੱਤ ਦਾ ਜਿਹੜਾ ਦਿਵਸ।
ਉਹ ਜਿੱਤ ਉਹਨਾਂ ਦੀ ਕਾਹਦੀ ਹੋਈ ਆ? ਉਹਨਾਂ ਨੇ ਆਪਣੀ ਟੈਕਨੋਲੋਜੀ ਵਰਤ ਕੇ ਪਾਕਿਸਤਾਨ ਨੂੰ ਮੂਹਰੇ ਲਾ ਕੇ ਤੁਹਾਡੇ ਜਹਾਜ਼ ਸੁੱਟ ਲਏ। ਇਹ ਉਹਨਾਂ ਦਾ ਵਿਜੇ ਦਿਵਸ ਆ, ਇਹ ਉਹਨਾਂ ਦਾ ਵਿਕਟਰੀ ਡੇ ਆ, ਤੇ ਤੁਸੀਂ ਆਪਣੀ ਬੇਇੱਜ਼ਤੀ ਕਰਾ ਕੇ ਆਪੇ ਉਹਨਾਂ ਦੇ ਵਿਕਟਰੀ ਡੇ ਦੇ ਵਿੱਚ ਸ਼ਾਮਲ ਹੋ ਕੇ ਆਪਣੀਆਂ ਫੋਟੋਆਂ ਪਾ ਰਹੇ ਵੀ ਚੀਨ ਦੇ ਨਾਲ ਹੁਣ ਮਿੱਤਰਤਾ ਕਰ ਲਈ ਆ। ਸੋ ਮਤਲਬ ਕੀ ਆ ਕਿ ਜਿਹੜਾ ਤੁਹਾਡਾ ਦੁਸ਼ਮਣ ਆ, ਜਿਹਦੇ ਕੋਲੋਂ ਤੁਸੀਂ ਛਿੱਤਰ ਖਾਧੇ ਆ, ਉਹਦੇ ਜਾ ਕੇ ਹੁਣ ਤੁਸੀਂ ਵਿਕਟਰੀ ਡੇ ਦੇ ਵਿੱਚ ਆਪੇ ਹੀ ਆਪਣੇ ਆਪ ਨੂੰ ਸ਼ਾਬਾਸ਼ ਦੇ ਰਹੇ ਆ। ਇਸ ਕਰਕੇ ਬੇਗੈਰਤੀ ਵਾਲਾ ਜਿਹੜਾ ਅਵਾਰਡ ਵੱਡਾ ਕਿਹਨੂੰ ਮਿਲੇ, ਭਗਵੰਤ ਮਾਨ ਨੂੰ ਮਿਲੇ ਜਾਂ ਨਰਿੰਦਰ ਮੋਦੀ ਨੂੰ ਮਿਲੇ ਜਾਂ ਦੋਹਾਂ ਨੂੰ ਇਕੱਠਿਆਂ ਦੇ ਦਿੱਤਾ ਜਾਵੇ, ਇਹ ਫੈਸਲਾ ਅਸੀਂ ਆਪਣੇ ਦਰਸ਼ਕਾਂ ਤੇ ਛੱਡਦੇ ਹਾਂ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ Punjab ਦੇ ਵਿੱਚ ਆਏ ਹੋਏ ਹੜ੍ਹਾਂ ਦੀ। ਇਹਨਾਂ ਨੂੰ ਸਰਕਾਰੀ ਹੜ੍ਹ ਕਹਿ ਲਈਏ ਜ਼ਿਆਦਾ ਬੈਟਰ ਹੈ, ਕਿਉਂਕਿ ਸਰਕਾਰ ਦੀਆਂ ਕੁਤਾਹੀਆਂ ਦੇ ਨਾਲ ਆਏ ਆ। ਚਾਹੇ ਆਪਾਂ ਪਿੱਛੇ ਗੱਲ ਕਰ ਲਈਏ, ਜਿਸ ਤਰੀਕੇ ਦੇ ਨਾਲ ਹੁਣ ਵੀਡੀਓ ਸਾਹਮਣੇ ਆ ਰਹੀਆਂ, ਹਜ਼ਾਰਾਂ ਦੀ ਗਿਣਤੀ ਵਿੱਚ ਲੌਗਸ ਯਾਨੀ ਕਿ ਵੱਢੇ ਹੋਏ ਦਰਖਤ ਡੈਮਾਂ ਦੇ ਗੇਟਾਂ ਵਿੱਚ ਫਸ ਰਹੇ ਆ। ਦਿਸ ਰਿਹਾ ਹੈ ਕਿ ਕਿਵੇਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਇਹਨਾਂ ਨੂੰ ਵੱਢਿਆ ਗਿਆ ਦਰਖਤਾਂ ਨੂੰ, ਤਾਂ ਹੀ ਲੌਗਾਂ ਬਣੀਆਂ। ਸੋ ਇਹਦਾ ਮਤਲਬ ਇਹ ਹੈ ਕਿ ਜਦੋਂ ਦਰਖਤ ਹੀ ਵੱਢ ਦਿੱਤੇ ਤਾਂ ਪਹਾੜੀ ਨੇ ਕਿੱਥੋਂ ਮੀਂਹ ਰੋਕ ਲੈਣੇ ਸੀਗੇ? ਪਹਾੜਾਂ ਦੀਆਂ ਢਿੱਗਾਂ ਵੀ ਤਾਂ ਹੀ ਡਿੱਗ ਰਹੀਆਂ, ਫਲੈਸ਼ ਫਲੱਡਸ ਵੀ ਤਾਂ ਹੀ ਆ ਰਹੇ ਆ। ਉਹਦੇ ਨਾਲ ਜੰਮੂ ਕਸ਼ਮੀਰ ਅਤੇ ਹਿਮਾਚਲ ਵਿੱਚ ਜੋ ਨੁਕਸਾਨ ਹੋਇਆ, ਉਹ ਪਾਣੀ ਪਿੱਛੋਂ ਆ ਕੇ Punjab ਦੇ ਵਿੱਚ ਤੇ ਗਾਹਾਂ ਪਾਕਿਸਤਾਨੀ Punjab 'ਚ ਤਬਾਹੀ ਮਚਾ ਰਿਹਾ ਆ। ਹੁਣ ਹਾਲਾਤ Punjab ਦੇ ਵਿੱਚ ਇਸ ਵੇਲੇ ਇਹ ਹੋਏ ਹੋਏ ਆ ਕਿ ਪੌਂਗ ਡੈਮ ਜਿਹੜਾ ਆ ਉਹ ਪਹਿਲਾਂ ਹੀ ਖਤਰੇ ਦੇ ਨਿਸ਼ਾਨ ਤੋਂ ਤਕਰੀਬਨ ਚਾਰ ਫੁੱਟ ਉੱਪਰ ਚੱਲ ਰਿਹਾ ਆ। ਗੱਲ ਭਾਖੜਾ ਡੈਮ ਤੇ ਰਣਜੀਤ ਸਾਗਰ ਡੈਮ ਦੀ ਕਰੀਏ, ਇਹ ਦੋਵੇਂ ਡੈਮ ਵੀ ਖਤਰੇ ਦੇ ਨਿਸ਼ਾਨ ਦੇ ਲਗਭਗ ਨੇੜੇ ਚੱਲ ਰਹੇ ਆ ਤੇ ਵੱਡਾ ਖਤਰਾ ਹੁਣ ਘੱਗਰ ਦਰਿਆ ਬਣਿਆ ਹੋਇਆ, ਜਿਹੜਾ ਕਿ ਸੰਗਰੂਰ, ਪਟਿਆਲਾ ਅਤੇ ਮਾਨਸਾ ਤੇ ਕੁਛ ਹਿੱਸਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਉਹਨੂੰ ਪ੍ਰਭਾਵਿਤ ਕਰਦਾ ਆ, ਕਿਉਂਕਿ ਇਹਦੇ ਵੀ ਡੈਮ ਦੇ ਜਿਹੜੇ ਫਲੱਡ ਗੇਟ ਆ ਖੋਲ੍ਹੇ ਗਏ ਆ। ਪਾਣੀ ਬਹੁਤ ਵੱਡੀ ਪੱਧਰ ਦੇ ਉੱਤੇ ਪੈਂਤੀ ਹਜ਼ਾਰ ਕਿਊਸਕ ਦੇ ਕਰੀਬ ਹੋਰ ਛੱਡਿਆ ਗਿਆ ਆ। ਇਹਦੇ ਕੋ ਤਿੰਨ ਇਲਾਕੇ ਕਹੇ ਜਾ ਰਹੇ ਜਿੱਥੇ ਕਿ ਬੰਨ੍ਹ ਟੁੱਟ ਸਕਦਾ, ਇੱਕ ਸਰਦੂਲਗੜ੍ਹ ਦੇ ਕੋਲ, ਇੱਕ ਖਨੌਰੀ ਦੇ ਕੋਲ ਤੇ ਇੱਕ ਚਾਂਦਪੁਰੇ ਦੇ ਕੋਲ। ਇੱਥੇ ਬੰਨ੍ਹ ਕਮਜ਼ੋਰ ਦੱਸਿਆ ਜਾ ਰਿਹਾ, ਪਾਣੀ ਜ਼ਿਆਦਾ ਆ, ਕਿਸੇ ਵੀ ਵੇਲੇ ਪਿੰਡ ਹੜ੍ਹ ਦੀ ਲਪੇਟ ਵਿੱਚ ਆ ਸਕਦੇ ਆ। ਸੋ ਸੰਗਰੂਰ, ਪਟਿਆਲਾ, ਮਾਨਸਾ ਤੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਕੁਝ ਇਲਾਕਾ, ਉੱਥੇ ਲੋਕ ਠੀਕਰੀ ਪਹਿਰੇ ਲਾ ਰਹੇ ਆ ਰਾਤ ਦੇ, ਲਗਾਤਾਰ ਜਿਹੜੀ ਨਿਗਾਹ ਰੱਖੀ ਹੋਈ ਆ, ਕਿਸੇ ਵੀ ਵੇਲੇ ਮੁਸੀਬਤ ਜਿਹੜੀ ਆ ਦਸਤਕ ਦੇ ਸਕਦੀ ਆ। Punjab ਸਰਕਾਰ ਨੇ ਹੁਣ ਜਾ ਕੇ ਸੂਬੇ ਨੂੰ ਆਫਤ ਪ੍ਰਭਾਵਿਤ ਸੂਬਾ ਐਲਾਨਿਆ ਹੈਗਾ। ਕੇਂਦਰ ਨੂੰ ਕੋਈ ਪਰਵਾਹ ਨਹੀਂ, ਉਹ ਅਫਗਾਨਿਸਤਾਨ ਨੂੰ ਆਪਣਾ ਤਾਲਿਬਾਨ ਨੂੰ ਸਮਾਨ ਭੇਜ ਰਹੇ ਆ, ਕਿਉਂਕਿ ਤਾਲਿਬਾਨ ਦੇ ਜ਼ਰੀਏ ਉਹਨਾਂ ਨੇ ਸਿੱਖ ਵੀ ਮਰਵਾਉਣੇ ਹੁੰਦੇ ਆ ਪਾਕਿਸਤਾਨ 'ਚ, ਕਸ਼ਮੀਰੀ ਵੀ ਮਰਵਾਉਣੇ ਹੁੰਦੇ ਆ। ਸੋ ਉਹਨਾਂ ਨੂੰ ਪਹਿਲ ਦਿੱਤੀ ਜਾ ਰਹੀ ਆ, Punjab ਦਾ ਕੋਈ ਫਿਕਰ ਨਹੀਂ ਆ। Punjab ਤੋਂ ਜਿਹੜੀ ਗਰਾਊਂਡ ਰਿਪੋਰਟ ਉਹ ਇਹ ਹੈ ਕਿ Punjab ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਚੌਦਾਂ ਸੌ ਪਿੰਡ ਇਸ ਵੇਲੇ ਹੜ੍ਹ ਦੀ ਲਪੇਟ ਵਿੱਚ ਆ। Punjab ਦੇ ਵਿੱਚ ਕੁੱਲ ਤੇਰਾਂ ਕੁ ਹਜ਼ਾਰ ਦੇ ਕਰੀਬ ਪਿੰਡ ਗਿਣੇ ਜਾਂਦੇ ਆ। ਸੋ ਇਹਦਾ ਮਤਲਬ ਦਸ ਗਿਆਰਾਂ ਪਰਸੈਂਟ Punjab ਦੇ ਪਿੰਡ ਜਿਹੜੇ ਨੇ ਇਸ ਵੇਲੇ ਹੜ੍ਹ ਦੀ ਲਪੇਟ ਵਿੱਚ ਆ ਤੇ ਤਕਰੀਬਨ ਚਾਰ ਲੱਖ ਤੋਂ ਉੱਪਰ ਲੋਕ ਇਸ ਵੇਲੇ ਸਿੱਧੇ ਤੌਰ ਦੇ ਉੱਤੇ ਹੜ੍ਹ ਦੇ ਵਿੱਚ ਪ੍ਰਭਾਵਿਤ ਹੋਏ ਆ, ਜਿਨ੍ਹਾਂ ਵਿੱਚੋਂ ਤੀਹ ਲੋਕਾਂ ਦੀਆਂ ਸਿੱਧੀਆਂ ਜਾਨਾਂ ਜਾ ਚੁੱਕੀਆਂ। ਕੋਈ ਕੰਧ ਡਿੱਗਣ ਕਰਕੇ ਮਰ ਗਿਆ, ਕਿਸੇ ਦੇ ਕਰੰਟ ਲੱਗ ਗਿਆ, ਕੋਈ ਪਾਣੀ ਵਿੱਚ ਰੁੜ ਗਿਆ। ਜਿਹੜਾ ਪਸ਼ੂ ਧਨ ਦਾ ਨੁਕਸਾਨ ਹੋਇਆ ਉਹਦਾ ਕੋਈ ਅੰਦਾਜ਼ਾ ਹੀ ਨਹੀਂ ਵੀ ਕਿੰਨੀ ਗਿਣਤੀ ਦੇ ਵਿੱਚ ਸਾਡੀਆਂ ਮੱਝਾਂ ਗਾਵਾਂ ਜਿਹੜੀਆਂ ਉਹ ਰੁੜ ਕੇ ਦੂਜੇ ਪਾਸੇ ਜਾ ਚੁੱਕੀਆਂ ਆ। ਚਾਰ ਲੱਖ ਏਕੜ ਦੇ ਕਰੀਬ ਫਸਲ ਜਿਹੜੀ ਆ ਤਬਾਹ ਹੋਣ ਦੇ ਅੰਦਾਜ਼ੇ ਆ, ਜਿਹੜੀ ਕਿ ਹੜ੍ਹ ਦੇ ਪਾਣੀ ਵਿੱਚ ਡੁੱਬ ਚੁੱਕੀ ਆ। ਇਹਦੇ ਨਾਲ Punjab ਨੂੰ ਇਸ ਸਾਲ ਤਕਰੀਬਨ ਚਾਰ ਹਜ਼ਾਰ ਕਰੋੜ ਰੁਪਏ ਦਾ ਖੇਤੀਬਾੜੀ ਦਾ ਨੁਕਸਾਨ ਹੀ ਹੋਣ ਦੀ ਪੂਰੀ ਸੰਭਾਵਨਾ ਜਿਹੜੀ ਹੈ ਦੱਸੀ ਗਈ ਹੈ। ਬਹੁਤ ਵੱਡਾ ਨੁਕਸਾਨ ਹੈ। ਦੂਜੇ ਪਾਸੇ ਜਿਹੜੀ ਗਰਾਊਂਡ ਤੋਂ ਰਿਪੋਰਟ ਇਹ ਆ ਰਹੀ ਹੈ ਕਿ ਸਮਾਨ ਬਹੁਤ ਆ ਚੁੱਕਾ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀਗੀ ਕਿ ਲੋਕ ਬਾਹਲੇ ਤਤਪਰ ਹੋਏ ਪਏ ਵੀ ਦਵਾ ਦਵ ਬੋਝ ਲਾਹ ਕੇ ਵਿਹਲੇ ਹੋ ਜਾਈਏ, ਵੀ ਮੇਰੇ ਤੋਂ ਜਿਹੜਾ ਪੰਜ ਸੌ ਹਜ਼ਾਰ ਲੈਣਾ ਲੈ ਲਓ, ਮੇਰੀ ਆਤਮਾ ਤੋਂ ਬੋਝ ਲਹਿ ਜਾਵੇ ਵੀ ਬਾਈ ਵੀ ਇਹਨੇ ਦਾਨ ਕਰਤਾ। ਅਸੀਂ ਕੱਲ੍ਹ ਵੀ ਬੇਨਤੀ ਕੀਤੀ ਸੀ ਵੀ ਕਾਹਲੇ ਨਾ ਪਵੋ, ਇਹਨੂੰ ਹਿੱਸਿਆਂ ਦੇ ਵਿੱਚ ਦਾਨ ਕਰੋ, ਕੁਛ ਹੁਣ ਭੇਜ ਦਿਓ, ਕੁਛ ਦੋ ਹਫ਼ਤੇ ਅਟ ਕੇ, ਕੋਈ ਦੋ ਮਹੀਨੇ ਅਟ ਕੇ, ਕੋਈ ਛੇ ਮਹੀਨੇ ਅਟ ਕੇ, ਕਿਉਂਕਿ ਲੰਬੀ ਗੱਲ ਚੱਲਣੀ ਆ, ਇਹ ਹੁਣੇ ਕੰਮ ਨਹੀਂ ਮੁੱਕਣਾ। ਹੁਣ ਗਰਾਊਂਡ ਤੋਂ ਰਿਪੋਰਟ ਇਹ ਆ ਰਹੀ ਆ ਵੀ ਇੰਨਾ ਸਮਾਨ ਆ ਰਿਹਾ ਵੀ ਕਈਆਂ ਲੋਕਾਂ ਨੂੰ ਸਮਾਨ ਮੋੜ ਕੇ ਲਿਜਾਣਾ ਪੈ ਰਿਹਾ। ਮਸਲਨ ਕੋਈ ਪਸ਼ੂਆਂ ਦੇ ਖਾਣ ਲਈ ਅਚਾਰ ਲਿਆ ਰਿਹਾ ਚਾਰੇ ਦਾ, ਜਾਂ ਕੋਈ ਤੂੜੀ ਲਿਆ ਰਿਹਾ, ਉਹ ਵਾਧੂ ਹੋਈ ਪਈ ਆ, ਮੂਹਰੇ ਸਾਂਭਣ ਨਹੀਂ ਆ ਰਿਹਾ। ਬੰਦਿਆਂ ਦੇ ਖਾਣ ਪੀਣ ਪਹਿਨਣ ਦਾ ਸਮਾਨ ਬਹੁਤ ਵਾਧੂ ਹੋ ਰਿਹਾ ਆ। ਅਤੇ ਕਈ ਥਾਈਂ ਇਹੋ ਜਿਹੇ ਆ ਵੀ ਬਿਲਕੁਲ ਸਮਾਨ ਨਹੀਂ ਗਿਆ, ਕਈ ਥਾਂ ਇਹੋ ਜਿਹੇ ਆ ਵੀ ਸਮਾਨ ਇੰਨਾ ਵਾਧੂ ਹੋ ਗਿਆ ਕਿ ਲੋਕੀ ਚੁੱਕ ਚੁੱਕ ਕੇ ਗਾਹਾਂ ਵੇਚ ਰਹੇ ਆ। ਕਈ ਇਹੋ ਜਿਹੇ ਸ਼ਖਸ ਜਿਹੜੇ ਆ, ਉਹ ਇੱਕ ਤਾਂ ਉਹੋ ਜਿਹੇ ਵੀ ਜਿਹੜੇ ਕਿ ਹੜ੍ਹ ਪੀੜਤਾਂ ਦੇ ਵਾਸਤੇ ਨਜਾਇਜ਼ ਚੰਦਾ ਇਕੱਠਾ ਕਰ ਰਹੇ ਆ ਔਨਲਾਈਨ ਵੀ ਤੁਸੀਂ ਸਾਨੂੰ ਪੈਸੇ ਪੇ ਕਰੋ, ਠੱਗ ਨੇ ਉਹ। ਇੱਕ ਗਰਾਊਂਡ ਦੇ ਉੱਤੇ ਠੱਗ ਨੇ ਜਿਹੜੇ ਕਿ ਉੱਥੋਂ ਪੀੜਤ ਬਣ ਕੇ ਵਾਰ-ਵਾਰ ਲਾਈਨਾਂ ਦੇ ਵਿੱਚ ਲਾ ਕੇ ਸਮਾਨ ਲੈ ਲੈਂਦੇ ਆ, ਉਦੋਂ ਬਾਅਦ ਗਾਹਾਂ ਸਸਤਾ ਵੇਚੀ ਜਾਂਦੇ ਆ ਹੋਰਾਂ ਲੋਕਾਂ ਨੂੰ। ਕਈ ਪਿੰਡਾਂ ਦੇ ਜਿਹੜੇ ਕਮੀਨੇ ਸਰਪੰਚ ਨੇ ਜਾਂ ਹੋਰ ਵੱਡੇ ਪਤਵੰਤੇ ਆ, ਉਹ ਸਮਾਨ ਇਕੱਠਾ ਕਰੀ ਜਾਂਦੇ ਆ ਵੀ ਗਾਹਾਂ ਮੈਂ ਵੋਟਾਂ ਲਈ ਪੱਕੀਆਂ ਕਰਨ ਦੇ ਲਈ ਲੋਕਾਂ ਨੂੰ ਆਪਣਿਆਂ ਨੂੰ ਵਰਤੂੰਗਾ। ਸੋ ਇਹੋ ਜਿਹੀਆਂ ਰਿਪੋਰਟਾਂ ਵੀ ਆ ਰਹੀਆਂ। ਸੋ ਗਰਾਊਂਡ ਤੋਂ ਵਲੰਟੀਅਰ ਇਹ ਕਹਿ ਰਹੇ ਆ ਕਿ ਜਿੰਨੀਆਂ ਵੀ ਜਥੇਬੰਦੀਆਂ ਕੰਮ ਕਰ ਰਹੀਆਂ, ਚਾਹੇ ਸ਼੍ਰੋਮਣੀ ਕਮੇਟੀ ਆ, ਖਾਲਸਾ ਏਡ ਆ, ਯੂਨਾਈਟਿਡ ਸਿੱਖਸ ਆ, ਹੋਰ ਐਨ ਜੀ ਓਜ਼ ਨੇ, ਸੰਤ ਬਾਬੇ ਨੇ, ਕਾਰ ਸੇਵਾ ਵਾਲੇ ਆ, ਸਮਾਜ ਸੇਵੀ ਜਥੇਬੰਦੀਆਂ ਆ, ਸਾਰਿਆਂ ਨੂੰ ਮਿਲ ਕੇ ਇੱਕ ਮੀਟਿੰਗ ਕਰਨੀ ਚਾਹੀਦੀ ਆ, ਇੱਕ ਇੱਕ ਨੁਮਾਇੰਦਾ ਭੇਜਣਾ ਚਾਹੀਦਾ ਆ। Punjab ਦੇ ਜਿਹੜੇ ਹੜ੍ਹ ਪੀੜਤ ਇਲਾਕੇ ਆ ਉਹ ਵੰਡ ਲੈਣੇ ਚਾਹੀਦੇ ਆ। ਕੋਈ ਸੰਸਥਾ ਇੱਕ ਪਿੰਡ ਸਾਂਭ ਸਕਦੀ ਆ, ਕੋਈ ਦਸ ਪਿੰਡ ਸਾਂਭ ਸਕਦੀ ਆ, ਕੋਈ ਸੌ ਪਿੰਡ ਸਾਂਭ ਸਕਦੀ ਆ। ਸੋ ਇਲਾਕੇ ਵੰਡ ਲਏ ਜਾਣ ਵੀ ਆਹ ਇਲਾਕਾ ਇਸ ਸੰਸਥਾ ਨੇ ਕਵਰ ਕਰਨਾ, ਸੋ ਉੱਥੇ ਫਿਰ ਸਮਾਨ ਉਸ ਸੰਸਥਾ ਦਾ ਹੀ ਜਾਊਗਾ। ਇੱਕ ਤਾਂ ਉਹਦੀ ਦੁਰਵਰਤੋਂ ਨਾ ਹੋਊਗੀ, ਮਿਸਮੈਨੇਜਮੈਂਟ ਨਾ ਹੋਊਗੀ, ਇੱਕ ਵਧੂਗਾ ਨਹੀਂ। ਉਹ ਆਪਣੇ ਰਿਸਕ ਦੇ ਉੱਤੇ ਆਪਣੀ ਜ਼ਿੰਮੇਵਾਰੀ 'ਤੇ ਲਿਆਉਣਗੇ ਅਤੇ ਵੰਡਣਗੇ ਅਤੇ ਉਸ ਫਿਰ ਪਿੰਡ ਨੂੰ ਸਾਂਭਣ ਦੀ ਜ਼ਿੰਮੇਵਾਰੀ ਵੀ ਉਹਨਾਂ ਦੀ ਹੋਊਗੀ। ਇਸ ਕੰਮ ਵੰਡ ਲਏ ਜਾਣ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਸਾਰਾ Punjab ਕਵਰ ਕੀਤਾ ਜਾ ਸਕਦਾ ਆ। ਅਦਰਵਾਈਜ਼ ਕਿਤੇ ਸੋਕਾ ਅਤੇ ਕਿਤੇ ਹੜ੍ਹ, ਕਿਤੇ ਸਮਾਨ ਜ਼ਿਆਦਾ ਹੋ ਜਾਣਾ ਆ ਅਤੇ ਕਿਤੇ ਬਿਲਕੁਲ ਨਹੀਂ ਪਹੁੰਚਣਾ। ਇਸ ਕਰਕੇ ਜਿੰਨੀ ਜਲਦੀ ਇਹ ਕੰਮ ਹੋ ਜਾਵੇ, ਆਪੋ ਆਪਣੇ ਇਲਾਕੇ ਵੰਡ ਲਏ ਜਾਣ ਕਿ ਇਸ ਇਲਾਕੇ ਵਿੱਚ ਇਹਨੇ ਸੇਵਾ ਕਰਨੀ ਆ ਅਤੇ ਇਸ ਇਲਾਕੇ 'ਚ ਇਹਨੇ ਕਰਨੀ ਆ, ਉਨੀ ਜਲਦੀ ਲੋਕਾਂ ਤੱਕ ਸਮਾਨ ਪਹੁੰਚ ਜਾਊਗਾ, ਖਰਾਬੀ ਘੱਟ ਹੋਊਗੀ ਅਤੇ ਜਿਹੜੇ ਦਾਨੀ ਆ ਉਹਨਾਂ ਦਾ ਪੈਸਾ ਵੀ ਬਿਲਕੁਲ ਸਹੀ ਥਾਂ ਦੇ ਉੱਤੇ ਲੱਗੂਗਾ। ਸੋ ਦਾਨੀਆਂ ਨੂੰ ਜਿਹੜੀ ਬੇਨਤੀ ਮੈਂ ਫਿਰ ਕਰਦਾ ਕਿ ਤੁਹਾਡਾ ਦਾਨ ਜਿਹੜਾ ਸਹੀ ਲੱਗੇ ਥਾਂ ਦੇ ਉੱਤੇ ਤਾਂ ਹੀ ਚੰਗਾ ਆ, ਨਾ ਕਿ ਉਹਦੀ ਦੁਰਵਰਤੋਂ ਹੋਵੇ ਜਾਂ ਠੱਗ ਲੁੱਟ ਕੇ ਲੈ ਜਾਣ। ਇਸ ਵਾਸਤੇ ਕਿਸ਼ਤਾਂ ਦੇ ਵਿੱਚ ਆਪਣਾ ਦਾਨ ਕਰੋ, ਇਕੱਠੇ ਜਿਹੜੇ ਦਾਨ ਨਾ ਕਰੋ। ਹੱਲੇ ਆਪਾਂ ਨੂੰ ਛੇ ਮਹੀਨੇ ਸਾਲ ਲੱਗ ਜਾਣਾ ਸਾਰਾ ਕੰਮ ਕਰਦਿਆਂ ਨੂੰ, ਬਹੁਤ ਲੋੜਾਂ ਮਗਰੋਂ ਜਾ ਕੇ ਆਉਣੀਆਂ ਜਦੋਂ ਪਾਣੀ ਉਤਰਨੇ ਆ।
ਜਿਹੜੀ ਕਹਿ ਸਕਦੇ ਵੀ ਬੀਜ ਅਗਲਾ ਬੀਜਣਾ ਆ, ਬੱਚਿਆਂ ਦੀਆਂ ਫੀਸਾਂ ਚਾਹੀਦੀਆਂ, ਘਰ ਜਿਹੜੇ ਢਹਿ ਗਏ ਆ ਉਹ ਬਣਾਉਣੇ ਆ, ਗਾਰ ਕੱਢਣੀ ਆ, ਉਸ ਤੋਂ ਇਲਾਵਾ ਜਿਹਨਾਂ ਦੇ ਪਸ਼ੂ ਲਵੇਰੇ ਚਲੇ ਗਏ ਆ ਉਹ ਲੈ ਕੇ ਦੇਣੇ ਪੈਣੇ ਆ, ਬੰਨ੍ਹ ਉੱਚੇ ਕਰਨੇ ਪੈਣੇ ਆ, ਖੇਤਾਂ 'ਚੋਂ ਰੇਤਾ ਚੱਕਣਾ ਪੈਣਾ ਆ, ਮਜ਼ਦੂਰ ਜਿਹੜੇ ਉਹਨਾਂ ਦੀਆਂ ਦਿਹਾੜੀਆਂ ਦਾ ਪ੍ਰਬੰਧ ਕਰਨਾ ਪੈਣਾ, ਜਿਹੜੇ ਗਰੀਬ ਗੁਰਬੇ ਉਹਨਾਂ ਨੂੰ ਕੱਪੜੇ ਲੱਤੇ ਦਾ, ਸਕੂਲਾਂ ਦੀਆਂ ਫੀਸਾਂ ਦਾ, ਹੋਰ ਲੋੜ ਦੀਆਂ ਚੀਜ਼ਾਂ ਦਾ ਪ੍ਰਬੰਧ ਕਰਨਾ ਪੈਣਾ। ਸੋ ਇੱਕ ਲੰਮੀ ਜੰਗ ਹੈਗੀ ਆ, ਇਹਨੂੰ ਇੱਕੋ ਦਮ ਆਪਣਾ ਦਾਨ ਦੇ ਕੇ ਠੱਗਾਂ ਦੇ ਰਾਹ ਨਾ ਖੋਲ੍ਹੋ, ਹੌਲੀ ਹੌਲੀ ਸੰਯਮ ਦੇ ਨਾਲ ਰਲ ਕੇ ਚੱਲੀਏ ਤਾਂ ਕਿ ਮਦਦ ਹਰੇਕ ਲੋੜਵੰਦ ਤੱਕ ਪਹੁੰਚ ਸਕੇ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਤੇ ਵਿਚਾਰਾਂ ਦੇ ਨਾਲ ਮੁੜ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।